ਪੰਜਾਬ ਦੇ ਜੋ ਹੜ੍ਹਾਂ ਦੇ ਮਾਰੇ ਹਾਲਾਤ ਨੇ, ਉਹ TV ਸਕਰੀਨਾਂ ਤੇ ਬਹਿ ਕੇ ਜਾਂ ਕੰਪਿਊਟਰ ਮੋਨੀਟਰਾਂ ਤੇ ਬਹਿ ਕੇ ਨਾ ਵੇਖਣ ਉਹ ਸੱਤਾਧਾਰੀ ਤੇ ਜਿਹੜੇ ਪਲੈਨਰ ਹੈਗੇ ਨੇ। ਇਸ ਵੇਲੇ ਜੋ ਪਹਾੜਾਂ ਤੋਂ ਮਿੱਟੀ ਰੁੜ੍ਹ ਕੇ ਡੈਮਾਂ ਰਾਹੀਂ ਆ ਗਈ ਏ, ਰੇਤ ਆਈ, ਬਜਰੀ ਆਈ, ਰੋਹੜ ਆਇਆ, ਬੇਸ਼ੁਮਾਰ ਜ਼ਹਿਰੀਲੇ ਕੀੜੇ ਆਏ ਨੇ, ਉੱਤੋਂ ਮੋਹਲੇਧਾਰ ਮੀਂਹ ਪਿਆ ਹੈਗਾ ਏ, ਪਾਣੀ ਭਰਿਆ ਪਿਆ ਚਾਰੋਂ ਪਾਸੇ, ਗਾਰ ਭਰੀ ਪਈ ਏ। ਜਿਹੜੀਆਂ ਫਸਲਾਂ ਦੇ ਉੱਤੋਂ ਗਾਰ ਨਿਕਲ ਗਈ ਇੱਕ ਵਾਰ, ਉਹਨਾਂ ਦੇ ਝਾੜ 'ਚ ਕੀ ਫਰਕ ਪੈਣਾ ਏ? ਇਹ ਹੁਣ ਵੇਖਣ ਵਾਲੀਆਂ ਗੱਲਾਂ। ਵਪਾਰੀਆਂ ਤੇ ਵਪਾਰ ਕਰ ਲੈਣਾ, ਜਿਨ੍ਹਾਂ ਨੇ ਤਰਪਾਲਾਂ 'ਚ ਨਹੀਂ ਬਖਸ਼ਿਆ, ਜਿਨ੍ਹਾਂ ਨੇ ਪਲਾਸਟਿਕ ਦੀਆਂ ਸ਼ੀਟਾਂ ਅੰਨ੍ਹੇ ਰੇਟ ਤੇ ਵੇਚੀਆਂ ਨੇ। ਹੁਣ ਸਰਕਾਰ ਨੂੰ ਵੇਖਣ ਦੀ ਜ਼ਰੂਰਤ ਹੈ ਕਿੱਥੇ ਨੇ ਉਹ ਸੈਟੇਲਾਈਟ, ਉੱਥੋਂ ਪਤਾ ਲੱਗ ਜਾਵੇ ਕਿ ਕਿੰਨੇ ਏਰੀਏ 'ਚ ਹੜ੍ਹਾਂ ਨੇ ਮਾਰ ਕੀਤੀ ਹੈ, ਕਿੰਨੇ 'ਚ ਪਾਣੀ ਖੜ੍ਹਾ ਹੈ, ਕਿੰਨੇ 'ਚ ਗਾਰ ਆ, ਕਿੰਨੇ 'ਚ ਫਸਲ ਬੇਕਾਰ ਹੋ ਗਈ ਹੈ, ਇਹ ਕਿੱਥੇ ਡੀਸਿਲਟਿੰਗ ਦੀ ਜ਼ਰੂਰਤ ਹੈ। ਕਿੱਥੇ ਨੇ ਪੰਜਾਬ ਸਰਕਾਰ ਦੀਆਂ ਚੱਲਦੀਆਂ ਫਿਰਦੀਆਂ ਪਾਣੀ ਚੈੱਕ ਕਰਨ ਵਾਲੀਆਂ ਲੈਬੋਰਟਰੀਆਂ, ਸੋਇਲ ਟੈਸਟਿੰਗ ਵਾਲੀਆਂ ਲੈਬੋਰਟਰੀਆਂ? ਕਿੱਥੇ ਨੇ ਉਹ ਟੋਲੀਆਂ ਉਹਨਾਂ ਮਹਿਕਮਿਆਂ ਦੀਆਂ, ਕ੍ਰਿਸ਼ੀ ਵਿਗਿਆਨ ਕੇਂਦਰ ਦੀਆਂ, ਖੇਤੀਬਾੜੀ ਮਹਿਕਮੇ ਦੀਆਂ, ਪੇਂਡੂ ਵਿਕਾਸ ਪ੍ਰੋਗਰਾਮ ਦੀਆਂ? ਇਹਨਾਂ ਨੂੰ ਕਦੋਂ ਆਪਾਂ ਨੇ ਜ਼ਰੂਰੀ ਕਰਨਾ ਹੈਗਾ ਹੈ ਕਿ ਆ ਕੇ ਵੇਖਣ? ਇੱਕ ਕੱਚਾ ਅਨੁਮਾਨ ਹੈ ਜਿਹੜਾ ਸ਼ੁਰੂਆਤੀ ਹੈਗਾ, ਉਹ ਇਹ ਕਹਿ ਰਿਹਾ ਕਿ 2.7 ਲੱਖ ਹੈਕਟੇਅਰ ਦੇ ਕਰੀਬ ਜ਼ਮੀਨ ਜਿਹੜੀ ਹੈ ਸਿੱਧੀ ਮਾਰ ਹੇਠ ਆਈ ਹੈ, ਜਿਹਦੇ ਚੋਂ ਪਾਣੀ ਵਗ ਤੁਰਿਆ ਹੈ। ਇਹ ਕੋਈ ਇੱਕ ਅੱਧੇ ਸੀਜ਼ਨ ਦੀ ਗੱਲ ਨਹੀਂ ਹੈਗੀ, ਇਹ ਲੌਂਗ ਟਰਮ ਪਲੈਨਿੰਗ ਦੀ ਜ਼ਰੂਰਤ ਹੈ। ਅਗਲੇ 5 ਤੋਂ 7 ਸਾਲ ਲਈ ਉਹ ਜ਼ਮੀਨ ਖਰਾਬ ਹੋ ਚੁੱਕੀ ਹੈ। ਜੇ ਸਰਕਾਰਾਂ ਹੱਲੇ ਵੀ ਨਹੀਂ ਜਾਗਣਗੀਆਂ ਤੇ ਕਦੋਂ ਜਾਗਣਾ ਹੈ?